ਜੀ ਦੋਸਤੋ, ਮੈਂ ਮਨਦੀਪ ਸਿੰਘ dalio murrah dairy farm 'ਚ ਸਵਾਗਤ ਆ ਸਾਰਿਆਂ ਦਾ। ਪਿੰਡ ਆਪਣਾ ਟਾਹਲੀਆਂ, ਤਹਿਸੀਲ ਬੁਢਲਾਡਾ, ਜ਼ਿਲ੍ਹਾ ਮਾਨਸਾ। ਇੱਕ ਇਹ ਝੋਟੀ ਆ ਆਪਣੇ ਕੋਲ, ਤੀਜੇ ਸੂਏ ਵੀ ਹੋ ਸਕਦੀ ਹੈ, ਚੌਥੇ ਵੀ ਹੋ ਸਕਦੀ। ਦੋ ਮੱਝਾਂ ਸੇਲ ਵਾਸਤੇ ਨੇ ਇਸ ਟਾਈਮ। ਸਾਫ ਅੱਡਰ ਦੀ ਆ ਤੇ ਹਫ਼ਤੇ ਕੁ ਦੇ ਲਗਭਗ ਸੂਈ ਵੀ ਹੋਊਗੀ ਇਹ। ਅੱਡਰ ਕੁਆਲਿਟੀ ਵੀ ਤੁਸੀਂ ਦੇਖ ਸਕਦੇ ਹੋ, ਕੋਈ ਲੇਵੇ 'ਚ ਨਹੀਂ ਕਾਣ ਹੈਗਾ। ਇੱਕ ਲੱਖ ਵੀਹ ਹਜ਼ਾਰ ਰੁਪਏ ਰੇਟ ਇਹਦਾ ਲੈਣ ਦੇਣਾ। ਮਗਰ ਇਹਦੇ ਕੱਟਾ ਗਾ, ਨਾੜੂਆ ਵੀ ਨਹੀਂ ਟੁੱਟਿਆ ਹਜੇ। ਤੇ ਤੇਰਾਂ ਤੋਂ ਬਾਹਰ, ਚੌਦਾਂ ਤੋਂ ਘੱਟ, ਤੇਰਾਂ ਤੋਂ ਬਾਹਰ ਬਾਹਰ ਦੁੱਧ ਤਿਆਰ ਆ ਹੁਣ ਕੰਡੇ ਵਾਲਾ ਇਹਦਾ। ਉਮੀਦ ਹੈਗੀ ਆ ਸੋਲਾਂ ਸਤਾਰਾਂ ਕਿਲੋ ਦੁੱਧ ਕੱਢਣ ਦੀ। ਬਾਕੀ ਜਦੋਂ ਦੁੱਧ ਤਿਆਰ ਹੋ ਗਿਆ, ਆਪਾਂ ਪੂਰੀ ਇਹ ਵੀ ਵੀਡੀਓ ਪਾ ਦਾਂਗੇ ਇਹਦੀ ਚਵਾਈ ਦੀ। ਇੱਕ ਇਹ ਝੋਟੀ ਆ, ਦੂਜਾ ਸੂਆ ਗਾ, ਪੂਰਾ ਖੁੱਲ੍ਹਾ ਕੱਦ ਆ। ਅੱਡਰ ਕੁਆਲਿਟੀ ਦੀ ਦੇਖਦੇ ਪਿੱਛੇ ਨੂੰ ਵੀ ਆ ਤੇ ਮੂਹਰੇ ਨੂੰ ਵੀ ਆ, ਸਾਫ਼ ਅੱਡਰ ਆ ਬਿਲਕੁਲ। ਇਹ ਮੈਲੇ ਤੇ ਲੱਗ ਰਹੀ ਆ, ਨੌ ਦਸ ਦਿਨਾਂ ਦੇ ਲਗਭਗ ਸੂਈ ਵੀ ਹੋ ਗਈ ਹੋਊਗੀ ਇਹ। ਤੇ ਦੁੱਧ ਦੇ ਥੱਲੇ ਵੱਧ ਸੀ ਥੋੜ੍ਹਾ ਜਿਹਾ, ਮੈਲੇ ਤੇ ਹੋਣ ਕਰਕੇ ਘੱਟ ਗਈ। ਮਗਰ ਇਹਦੇ ਕੱਟਾ ਹੈਗਾ, ਤੁਸੀਂ ਦੇਖ ਸਕਦੇ ਹੋ ਵੀ ਕਿੰਨੇ ਕੁ ਦਿਨਾਂ ਦੀ ਸੂਈ ਹੋਊ। ਸੋਲਾਂ ਕਿਲੋ ਦੇ ਲਗਭਗ ਦੁੱਧ ਹੁਣ ਪੰਦਰਾਂ ਕਿਲੋ ਤੋਂ ਬਾਹਰ ਬਾਹਰ ਦੁੱਧ ਤਿਆਰ ਹੈ ਇਹਦਾ, ਸਾਢੇ ਪੰਦਰਾਂ ਸੋਲਾਂ ਕਿਲੋ ਦੇ ਲਗਭਗ। ਇਹਦੀ ਆਪਾਂ ਪੂਰੀ ਚਵਾਈ ਵੀ ਦਿਖਾਵਾਂਗੇ। ਇਹ ਬੱਚਾ ਛੱਡਤਾ ਸੀ ਆਪਾਂ। ਇਹਦਾ ਰੇਟ ਹੈਗਾ ਇੱਕ ਲੱਖ ਪਚਵੰਜਾ ਹਜ਼ਾਰ ਰੁਪਈਆ। ਜੇ ਲੈਣ ਦੇਣ ਪੁੱਛਦਾ ਤਾਂ ਡੇਢ ਲੱਖ ਰੁਪਈਆ, ਉਹਦਾ ਇੱਕ ਲੱਖ ਵੀਹ ਹਜ਼ਾਰ ਰੁਪਈਆ ਰੇਟ ਲੈਣ ਦੇਣੀ ਆ। ਜਿਸ ਕਿਸੇ ਵੀਰ ਨੇ ਲੈਣੀ ਹੋਵੇ, ਦੋ ਟਾਈਮ ਤਿੰਨ ਟਾਈਮ ਚਵਾਈ ਵੀ ਕਰ ਸਕਦੇ ਹੋ ਤੁਸੀਂ ਆਪਣੇ ਕੋਲੇ ਰਹਿ ਕੇ। ਮਗਰ ਇਹਦੇ ਦੋਨਾਂ ਮੱਝਾਂ ਦੀ ਕੱਟੇ ਨੇਗੇ। ਤੇ ਊਂ ਵੀ ਆਪਾਂ ਨੂੰ ਹੁਣ ਆਪਣੀਆਂ ਮੱਝਾਂ ਦੀ ਵੀਡੀਓ ਪਾਈ ਮੈਨੂੰ ਲੱਗਦਾ ਨੌ ਦਸ ਦਸ ਦਿਨ ਹੋ ਗਏ ਹੋਣਗੇ। ਦਸ ਦਿਨਾਂ ਦੇ ਵਿੱਚ ਵਿੱਚ ਆਪਾਂ ਸੱਤ ਮੱਝਾਂ ਇਹ ਤੋਂ ਪਹਿਲਾਂ ਵੇਚਤੀਆਂ, ਅੱਠਵੀਂ ਤੇ ਨੌਵੀਂ ਇਹ ਮੱਝਾਂ ਦੀ ਹੁਣ ਆਪਾਂ ਵੀਡੀਓ ਦਿਖਾ ਰਹੇ ਹਾਂ। ਕਿਉਂ ਵਿੱਚ ਕੋਈ ਮੱਝਾਂ ਆਉਂਦੀਆਂ ਹੀ ਵਗ ਗਈਆਂ ਸੀਗੀਆਂ, ਵਿਕ ਗਈਆਂ ਸੀਗੀਆਂ। ਕਿਉਂ ਆਪਾਂ ਨੂੰ ਐਂ ਹੁੰਦਾ ਵੀ ਜੇ ਜੀ ਲਾ ਕੇ ਪਸ਼ੂ ਦੁੱਧ ਤਿਆਰ ਹੋਵੇ ਫੇਰ ਹੀ ਵੀਡੀਓ ਪਾਉਣ ਦਾ ਫਾਇਦਾ ਰਹਿੰਦਾ। ਹੁਣ ਇਹ ਝੋਟੀ ਇਹ ਦੂਜਾ ਸੂਆ ਗਾ, ਉਮੀਦ ਇਹਦੀ ਵੱਧ ਦੁੱਧ ਦੀ ਵੀ ਆ। ਅੱਜ ਦਸ ਕੁ ਦਿਨਾਂ ਦੇ ਲਗਭਗ ਸੂਈ ਵੀ ਹੋ ਗਈ ਹੋਊਗੀ ਇਹ। ਤੇ ਥਣਾਂ ਦਾ ਤੁਸੀਂ ਪਸਮਾ ਵੀ ਦੇਖ ਸਕਦੇ ਹੋ, ਬਿਲਕੁਲ ਨਰਮ ਚਵਾਈ ਆ, ਬਿਲਕੁਲ ਠੰਡੀ ਮੱਝ ਹੈਗੀ। ਪਿੱਠ ਪੂੜੇ ਦੀ ਵੀ ਪੂਰੀ ਸੋਹਣੀ ਹੈਗੀ, ਕੱਦ ਵੀ ਠੀਕ ਆ, ਤੁਸੀਂ ਅੱਗੇ ਪਿੱਛੇ ਵੀਡੀਓ 'ਚ ਵੀ ਦੇਖਿਆ ਹੋਊਗਾ। ਇੱਕ ਲੱਖ ਪਚਵੰਜਾ ਹਜ਼ਾਰ ਰੁਪਏ ਰੇਟ ਇਹਦਾ, ਲੈਣ ਦੇਣ ਡੇਢ ਲੱਖ ਰੁਪਈਆ। ਕੰਡੇ ਵਾਲਾ ਦੁੱਧ ਤਿਆਰ ਆ ਹੁਣ ਇਹ ਥੱਲੇ। ਇਹ ਵੀ ਦੁੱਧ ਸੋਲਾਂ ਸੋਲਾਂ ਤੋਂ ਵੀ ਬਾਹਰ ਸੀਗਾ ਇਹ ਥੱਲੇ, ਥੋੜ੍ਹਾ ਜਿਹਾ ਮੈਲੇ ਕਰਨ ਚੱਲਣ ਕਰਕੇ, ਥੋੜ੍ਹੀ ਜਿਹੀ ਮੈਲੇ 'ਚ ਚੱਲਣ ਕਰਕੇ ਦੁੱਧ ਥੋੜ੍ਹੀ ਜਿਹੀ ਘੱਟ ਗਈ ਮਾੜਾ ਮੋਟਾ। ਬਾਕੀ ਇਹ ਸਾਫ਼ ਹੋਈ ਜਦੋਂ ਤੁਹਾਨੂੰ ਫੇਰ ਵੀ ਦਿਖਾਵਾਂਗੇ। ਇਹਦੀ ਚਵਾਈ ਵੀ ਤੁਸੀਂ ਦੇਖ ਸਕਦੇ ਹੋ, ਨਰਮ ਚਵਾਈ ਆ, ਕੋਈ ਸ਼ਰਲਾ ਨਹੀਂ ਹੈਗਾ, ਪੂਰੀ ਮੋਟੀ ਚਵਾਈ ਆ ਮੱਝ ਦੀ। ਅਗਾੜੀ ਵੀ ਇਹਦੀ ਦੋ ਕਿਲੋ ਦੇ ਲਗਭਗ ਹੋਊਗੀ।
ਦੋ ਮੱਝਾਂ ਸੇਲ ਵਾਸਤੇ ਨੇ। ਹੁਣ ਵਿੱਚ ਆਪਾਂ ਨੂੰ ਵੀਡੀਓ ਥੋੜ੍ਹੀ ਤਾਂ ਵੀ ਨਹੀਂ ਪੈ ਰਹੀ, ਆਪਾਂ ਨੂੰ ਐ ਹੁੰਦਾ ਵੀ ਜਦੋਂ ਪਸ਼ੂ ਆਉਂਦਾ ਇੱਕ ਦੋ ਦਿਨ ਚ ਆਪ ਨੂੰ ਵੀ ਨਹੀਂ ਪਤਾ ਲੱਗਦਾ ਪਸ਼ੂ ਕਿਵੇਂ ਹੁੰਦਾ ਕਿਵੇਂ ਨਾ, ਕਿ ਜਿੰਨਾ ਚਿਰ ਹੁਣ ਪਸ਼ੂ ਦੀ ਡਿਟੇਲ ਨਹੀਂ ਪਤਾ ਲੱਗਦੀ ਆਪਦੇ ਘਰੇ ਆ ਕੇ, ਓਨਾ ਚਿਰ ਆਪਾਂ ਵੀਡੀਓ ਵੀ ਨਹੀਂ ਬਣਾ ਸਕਦੇ ਜਾਂ ਵੀਡੀਓ ਦੱਸ ਵੀ ਨਹੀਂ ਸਕਦੇ। ਹੁਣ ਕਈ ਵਾਰ ਆਪਾਂ ਦੱਸ ਦਈਏ ਹੋਰ ਪਸ਼ੂ ਕੱਖ ਨਾ ਖਾਵੇ, ਟੁੱਟ ਜੇ ਦੁੱਧੋਂ ਹੋਰ, ਫਿਰ ਥੋੜ੍ਹਾ ਜਿਹਾ ਗਲਤ ਹੋ ਜਾਂਦਾ। ਆਪਾਂ ਨੂੰ ਐ ਹੁੰਦਾ ਵੀ ਜਦੋਂ ਪਸ਼ੂ ਜੀ ਲਾ ਜੇ, ਦੁੱਧ ਤਿਆਰ ਹੋਵੇ, ਉਦੋਂ ਵੀਡੀਓ ਪਾਉਣ ਦਾ ਫਾਇਦਾ। ਹੁਣ ਆਪਾਂ ਇਹਦਾ ਕਹਿ ਦਈਏ ਵੀਹ ਕਿੱਲੋ ਦੁੱਧ ਦੇਊ, ਫਿਲਹਾਲ ਇਹਦੇ ਥੱਲੇ ਸਾਢੇ ਪੰਦਰਾਂ ਸੋਲਾਂ ਕਿੱਲੋ ਦੇ ਲਗਭਗ ਦੁੱਧ ਤਿਆਰ ਆ ਕੰਡੇ ਵਾਲਾ, ਪੰਦਰਾਂ ਤੋਂ ਬਾਹਰ ਬਾਹਰ, ਸੋਲਾਂ ਤੋਂ ਹੋ ਸਕਦਾ ਘੱਟ ਹੋਵੇ, ਪਰ ਉਮੀਦ ਹੈਗੀ ਆ ਕਿੱਲੋ ਦੋ ਕਿੱਲੋ ਦੁੱਧ ਹੋਰ ਉੱਠਣ ਦੀ। ਫਿਰ ਦੇਖਦੇ ਹਾਂ ਵੀ ਕਿੱਥੋਂ ਤੱਕ ਜਾਂਦੀ ਆ। ਦੇਣਾ ਤਾਂ ਖੈਰ ਦੁੱਧ ਵੱਧ ਚਾਹੀਦਾ ਇਹਨੂੰ, ਪਰ ਐਂ ਵੀ ਫਿਲਹਾਲ ਸੋਲਾਂ ਕਿੱਲੋ ਦੇ ਲਗਭਗ ਦੁੱਧ ਤਿਆਰ ਹੋਊ ਇਹਦਾ ਕੰਡੇ ਵਾਲਾ, ਸੋਲਾਂ ਤੋਂ ਘੱਟ ਹੋਊਗਾ, ਸਾਢੇ ਪੰਦਰਾਂ ਸੋਲਾਂ ਕਿੱਲੋ। ਅਤੇ ਜਿਸ ਕਿਸੇ ਵੀਰ ਨੇ ਲੈਣੀ ਉਹ ਕੰਟੈਕਟ ਕਰ। ਬਾਕੀ ਜੇ ਪੰਜ ਸੱਤ ਦਿਨ ਜੇ ਕਈ ਵਾਰ ਖੜ੍ਹ ਗਈ, ਨਾ ਸੇਲ ਹੋਈ, ਵਧੀਆ ਦੁੱਧ ਤਿਆਰ ਕਰ ਗਈ, ਤਾਂ ਆਪਾਂ ਦੁਬਾਰੇ ਵੀ ਚਵਾਈ ਦੀ ਵੀਡੀਓ ਪਾ ਦਾਂਗੇ ਇਹਦੀ। ਅਤੇ ਜਿਹੜੀ ਇੱਕ ਨੰਬਰ ਵਾਲੀ ਮੱਝ ਆ, ਉਹਦਾ ਇੱਕ ਲੱਖ ਵੀਹ ਹਜ਼ਾਰ ਰੁਪਏ ਰੇਟ ਲੈਣ ਦੇਣਾ। ਉਹਦਾ ਵੀ ਮੰਨ ਕੇ ਚੱਲੋ ਅੱਜ ਸੱਤਵਾਂ ਛੇਵਾਂ ਸੱਤਵਾਂ ਕੁ ਦਿਨ ਹੋਊ ਸੂਈ ਨੂੰ, ਹਫ਼ਤਾ ਪੰਜ, ਅਤੇ ਦੁੱਧ ਪਰ ਫਿਰ ਵੀ ਤੇਰਾਂ ਕਿੱਲੋ ਤੋਂ ਬਾਹਰ ਬਾਹਰ ਦੁੱਧ ਉਹਦਾ ਕੰਡੇ ਵਾਲਾ ਤਿਆਰ ਆ। ਆਪਣੇ ਕੋਲ ਆਈ ਨੂੰ ਵੀ ਹੋ ਗਏ ਉਹਨੂੰ ਚਾਰ ਕੁ ਦਿਨ, ਉਦੋਂ ਉਹਦੇ ਥੱਲੇ ਦੁੱਧ ਦਸ ਕੁ ਕਿੱਲੋ ਦੁੱਧ ਸੀ ਸਫਰ ਦੇ, ਉਹ ਦੁੱਧ ਡੰਗੋ ਡੰਗ ਵੱਧ ਰਹੀ ਆ। ਇਹ ਵੀ ਵਧੀਆ ਦੁੱਧ ਕੱਢਿਆ ਸੀ ਇਹਨੇ, ਥੋੜ੍ਹਾ ਜਿਹਾ ਮੈਲੇ 'ਤੇ ਚੱਲਣ ਕਰਕੇ ਥੋੜ੍ਹੀ ਜਿਹੀ ਅੱਚ ਵੀ ਕਰਨ ਲੱਗ ਗਿਆ ਪਸ਼ੂ, ਉੱਥੇ ਥੋੜ੍ਹੀ ਜਿਹੀ ਘੱਟ ਗਈ। ਅਤੇ ਜਦੋਂ ਆਪਾਂ ਦੁੱਧ ਦਾ ਪੂਰਾ ਤਿਆਰ ਹੋ ਗਿਆ, ਉਦੋਂ ਦੋਨਾਂ ਦੀ ਵੀਡੀਓ ਪਾ ਦਾਂਗੇ। ਉਮੀਦ ਉਹਦੀ ਵੀ ਹੈਗੀ ਆ ਵੀ ਪੰਦਰਾਂ ਸੋਲਾਂ ਕਿੱਲੋ ਤਾਂ ਖੈਰ ਘੱਟ ਰਹਿੰਦੀ ਨਹੀਂ, ਹੋ ਸਕਦਾ ਵੱਧ ਵੀ ਦੇ ਦੇ, ਪਰ ਫਿਲਹਾਲ ਉਹਦਾ ਤੁਸੀਂ ਗਾੜੀ ਵੀ ਦੇਖ ਸਕਦੇ ਹੋ, ਦੋ ਕਿੱਲੋ ਦੇ ਲਗਭਗ ਗਾੜੀ ਹੋਊ। ਅਗਲੇ ਥਣ ਬਿਲਕੁਲ ਖਾਲੀ ਕਰਤੇ ਆਪਾਂ, ਕੋਈ ਥਣ ਨਹੀਂ ਘੱਟ ਵੱਧ ਹੈਗਾ। ਜਿਹੜੀਆਂ ਮਗਰੋਂ ਧਾਰਾਂ ਪਾਊ ਪਾਈ, ਅੱਧਾ ਕਿੱਲੋ ਦੁੱਧ ਮਗਰੋਂ ਵੀ ਪਾ ਜਾਂਦਾ, ਚਲੋ ਆਪਾਂ ਬੱਚੇ ਨੂੰ ਛੱਡ ਦਾਂਗੇ। ਵੀਡੀਓ ਆਪਣੇ ਕੋਲ ਥੋੜ੍ਹੀ ਤਾਂ ਘੱਟ ਪੈਂਦੀ ਕਿ ਆਉਂਦੇ ਪਸ਼ੂ ਵਿੱਚ ਸੇਲ ਹੋ ਜਾਂਦੇ ਨੇਗੇ, ਕਿ ਆਪਾਂ ਨੇ ਵੇਚਣੀ ਹੁੰਦਾ, ਚਲੋ ਆਪਾਂ ਨੂੰ ਦੋ ਰੁਪਏ ਆਉਂਦਾ ਵੀ ਪਸ਼ੂ ਦਿੰਦਾ ਤਾਂ ਉਹਦੇ ਵਰਗੀ ਰੀਸ ਨਹੀਂ ਹੈਗੀ। ਬਿਲਕੁਲ ਨਰਮ ਚਵਾਈ ਆ, ਦੂਜਾ ਸੂਆ, ਕੱਦ ਪਿੱਠ ਪੂੜਾ ਸਾਰੇ ਪਾਸਿਓਂ ਠੀਕ ਆ, ਓਕੇ ਆ ਮੱਝ। ਠੰਡੀ ਵੀ ਬਹੁਤ ਆ ਮੱਝ, ਚਾਹੇ ਦੋ ਟਾਈਮ ਤਿੰਨ ਟਾਈਮ ਤੁਸੀਂ ਚਵਾਈ ਕਰਕੇ ਤਸੱਲੀ ਕਰ ਸਕਦੇ ਹੋ, ਚਾਹੇ ਬੰਦੇ ਵੀ ਵਾਰੀ ਵਾਰੀ ਬਦਲ ਕੇ ਬੈਠੀ ਜਾਓ। ਬਿਲਕੁਲ ਨਰਮ ਚਵਾਈ ਆ ਮੱਝ ਦੀ। ਟਾਈਮੋ ਟਾਈਮ ਹੀ ਚਵਾਈ ਕਰ ਸਕਦੇ ਹੋ ਤੁਸੀਂ ਆਪਣੇ ਹੱਥ ਨਾਲ। ਇੱਕ ਲੱਖ ਪਚਵੰਜਾ ਹਜ਼ਾਰ ਰੁਪਇਆ ਰੇਟ ਆ, ਡੇਢ ਲੱਖ ਰੁਪਇਆ ਲੈਣ ਦੇਣਾ ਇਹਦਾ ਮੱਝ ਦਾ। ਜਿਹੜੀ ਇੱਕ ਨੰਬਰ ਵਾਲੀ ਝੋਟੀ ਹੈ, ਕਈ ਵਾਰ ਜੇ ਮਹਿੰਗੀ ਲੱਗਦੀ ਉਹ ਵੀ ਦੁੱਧ ਵਾਲੀ ਖੁੱਲ੍ਹੀ ਆ, ਉਹ ਇੱਦੋਂ ਥੋੜ੍ਹੀ ਜਿਹੀ ਲਿੱਸੀ ਹੋਊਗੀ, ਉਹਦਾ ਇੱਕ ਲੱਖ ਵੀਹ ਹਜ਼ਾਰ ਰੁਪਇਆ ਰੇਟ ਲੈਣ ਦੇਣ ਵਾਲੀ ਕਰਿਆ ਹੋਇਆ ਹੈਗਾ। ਮਗਰ ਕੱਟਾ। ਬਾਕੀ ਤੁਹਾਨੂੰ ਪਤਾ ਹੁਣ ਅੱਗੇ ਗਰਮੀ ਆ ਰਹੀ ਆ ਸਾਰੀ, ਉਹ ਜਦੋਂ ਐਂ ਮੰਨ ਕੇ ਚਲੋ ਲੋਆਂ ਚੱਲਦੀਆਂ, ਅੱਕਾਂ 'ਚੋਂ ਵੀ ਦੁੱਧ ਸੁੱਕ ਜਾਂਦਾ ਲਗਭਗ ਉਦੋਂ ਉਦੋਂ ਵੀ ਇਹਨਾਂ ਨੇ ਮੱਝਾਂ ਨੇ ਦੁੱਧ ਦੇਣਾ ਗਾ, ਸਾਰੀ ਗਰਮੀ ਦੁੱਧ ਵਧੀਆ ਕੱਢਣਗੀਆਂ। ਬਾਕੀ ਆਪਾਂ ਪਸ਼ੂ ਲੈਣੀ ਦੁੱਧ ਵਾਲਾ ਹੁੰਦਾ, ਜਿਸ ਕਿਸੇ ਵੀਰ ਨੇ ਘਰੇ ਰੱਖਣ ਵਾਸਤੇ ਵੀ ਕੋਈ, ਚਾਹੇ ਸੇਲ ਕਰਨ ਵਾਸਤੇ ਵੀ ਲੈਣੀ, ਉਹ ਅੱਡ ਗੱਲ ਆ। ਦੋ ਟਾਈਮ ਤਿੰਨ ਟਾਈਮ ਤਸੱਲੀ ਕਰ ਸਕਦੇ ਹੋ ਤੁਸੀਂ।
ਬਿਲਕੁਲ ਨਰਮ ਚਵਾਈ ਆ। ਤੁਸੀਂ ਥਣਾਂ ਦਾ ਵੀ ਕੋਈ ਵੀ ਅਣਜਾਣ ਬੰਦਾ ਵੀ ਦੁੱਧ ਦਾ ਆਸਾਨੀ ਨਾਲ ਲਗਭਗ ਕੱਢ ਲੂ, ਜਿਹਨੇ ਕਦੇ ਚਵਾਈ ਕਦੇ ਕਦੇ ਕਰੀ ਹੋਵੇ, ਇੰਨੀ ਨਰਮ ਚਵਾਈ ਆ। ਦੁੱਧ ਇਹ ਤਾਂ ਲਗਭਗ ਪੰਦਰਾਂ ਤੋਂ ਬਾਹਰ, ਸੋਲਾਂ ਤੋਂ ਘੱਟ ਫਿਲਹਾਲ ਕੰਡੇ ਵਾਲਾ ਤਿਆਰ ਆ। ਦੋ ਮੱਝਾਂ ਸੇਲ ਵਾਸਤੇ ਨੇ ਆਪਣੇ ਕੋਲ ਇਸ ਟਾਈਮ, ਅਤੇ ਊਂ ਐ ਵੀ ਚਾਰ ਮੱਝਾਂ ਆਈਆਂ ਸੀਗੀਆਂ, ਦੋ ਸੇਲ ਹੋ ਗਈਆਂ ਸੀ, ਦੋ ਇਹ ਖੜ੍ਹੀਆਂ ਨੇਗੀਆਂ। ਚਾਰ ਕੁ ਦਿਨ ਪਹਿਲਾਂ ਆਈਆਂ ਸੀਗੀਆਂ ਇਹ, ਦੋ ਜਾਂ ਤਿੰਨ ਤਰੀਕ ਨੂੰ ਇੱਥੇ ਆਈਆਂ ਹੋਈਆਂ ਨੇਗੀਆਂ ਮੱਝਾਂ ਇਹ, ਅੱਜ ਸੱਤ ਤਰੀਕ ਹੋ ਗਈ। ਬਿਲਕੁਲ ਨਰਮ ਚਵਾਈ ਆ। ਸਫ਼ਰ 'ਚ ਆਉਂਦੀ ਨੇ ਮੱਝ ਨੇ ਕੋਈ ਖਾਸ ਨਹੀਂ ਤੋੜਿਆ, ਕਿੱਲੋ ਕੁ ਦੁੱਧ ਹੀ ਤੋੜਿਆ ਹੋਊਗਾ। ਆਪਾਂ ਨੇ ਵੀ ਜਦੋਂ ਪੰਦਰਾਂ ਕਿੱਲੋ ਤੋਂ ਬਾਹਰ ਦੁੱਧ ਜਦੋਂ ਲੈਤੀ ਉਦੋਂ ਪੰਜ ਛੇ ਕੁ ਦਿਨਾਂ ਦੇ ਲਗਭਗ ਸੂਈ ਵੀ ਹੁਣ ਅੱਜ ਅੱਠ ਨੌ ਦਿਨਾਂ ਦੇ ਲਗਭਗ ਸੂਈ ਵੀ ਹੋ ਗਈ। ਉਹ ਇਹ ਮੈਲੇ 'ਤੇ ਲੱਗ ਗਈ। ਮੈਲੇ 'ਤੇ ਵੀ ਸਫ਼ਰ 'ਚ ਆਉਣ ਕਰਕੇ ਥੋੜ੍ਹੀ ਜਿਹੀ ਸਫ਼ਰ ਲੰਬਾ ਪੈ ਜਾਂਦਾ, ਤਾਂ ਹੀ ਮੈਲੇ 'ਤੇ ਪਹਿਲਾਂ ਚੱਲ ਪਈ, ਨਹੀਂ ਤਾਂ ਇਹ ਦੋ ਚਾਰ ਦਿਨ ਠਹਿਰ ਕੇ ਚੱਲਦੀ। ਖਾਣ ਪੀਣ ਦੀਆਂ ਦੋਨੇ ਖੁੱਲ੍ਹੀਆਂ ਨੇ ਮੱਝਾਂ। ਉਹ ਵੀ ਮੱਝ ਆਪਣੇ ਕੋਲੇ ਆ ਕੇ ਮੰਨ ਕੇ ਚਲੋ ਤਿੰਨ ਕਿੱਲੋ ਤੋਂ ਅੱਪ ਦੁੱਧ ਕਰ ਗਈ, ਦਸ ਗਿਆਰਾਂ ਕਿੱਲੋ ਦੁੱਧ ਸੀਗਾ, ਤੇਰਾਂ ਤੋਂ ਲੈ ਕੇ ਚੌਦਾਂ ਦੇ ਵਿੱਚ ਵਿੱਚ ਦੁੱਧ ਕਰ ਗਈ ਕੰਡੇ ਵਾਲਾ। ਉਹ ਵੀ ਡੰਗੋ ਡੰਗ ਵੱਧਦੀ ਜਾਂਦੀ ਆ। ਜਦੋਂ ਪੂਰੀ ਦੁੱਧ ਦੁੱਧ 'ਤੇ ਆ ਗਈ ਪੀਕ ਲੈਵਲ ਤਾਂ ਆਪਾਂ ਉਹਦੀ ਪੂਰੀ ਚਵਾਈ ਵੀ ਦਿਖਾ ਦਾਂਗੇ, ਜੇ ਸੇਲ ਹੋ ਗਈ ਤਾਂ ਅੱਡ ਗੱਲ ਆ। ਉਸ ਮੱਝ ਦਾ ਹੈਗਾ ਇੱਕ ਲੱਖ ਵੀਹ ਹਜ਼ਾਰ ਰੁਪਏ ਰੇਟ, ਜਿਹੜੀ ਇੱਕ ਨੰਬਰ ਵਾਲੀ ਆ। ਇਹ ਦੂਜੇ ਸੂਏ ਝੋਟੀ ਆ, ਉਹ ਤੀਜੇ ਵੀ ਹੋ ਸਕਦੀ ਆ, ਚੌਥੇ ਵੀ ਹੋ ਸਕਦੀ ਆ। ਅਤੇ ਇਹਦਾ ਰੇਟ ਹੈਗਾ ਇੱਕ ਲੱਖ ਪਚਵੰਜਾ ਹਜ਼ਾਰ ਰੁਪਈਆ, ਲੈਣ ਦੇਣ ਡੇਢ ਲੱਖ ਰੁਪਈਆ ਦਾ। ਜਿਸ ਕਿਸੇ ਵੀਰ ਨੇ ਲੈਣੀ ਹੋਵੇ, ਸਕਰੀਨ 'ਤੇ ਨੰਬਰ ਚੱਲ ਰਿਹਾ, ਤੁਸੀਂ ਕੰਟੈਕਟ ਕਰ ਸਕਦੇ ਹੋ। ਬਾਕੀ ਇੱਕ ਮੱਝ ਆਪਣੇ ਕੋਲੇ ਵੀਹ ਇੱਕੀ ਕਿਲੋ ਦੁੱਧ ਵਾਲੀ ਪਈ ਸੀ, ਉਹ ਇੱਕ ਦਿਨ ਹੀ ਖੜ੍ਹੀ ਆ, ਉਹਦੀ ਸੇਲ ਹੋ ਗਈ ਸੀਗੀ। ਦੋ ਮੱਝਾਂ ਵੱਧ ਦੁੱਧ ਵਾਲੀਆਂ ਵੀ ਆਈਆਂ ਸੀਗੀਆਂ। ਤੁਸੀਂ ਬੱਚੇ ਨੂੰ ਵੀ ਦੇਖ ਸਕਦੇ ਹੋ, ਚਾਰੇ ਥਣਾਂ 'ਚ ਦੁੱਧ ਛੱਡਿਆ ਹੋਇਆ। ਅਗਲੇ ਥਣਾਂ ਦੇ ਆਪਾਂ ਹੱਥ ਹੀ ਨਹੀਂ ਲਾਇਆ ਹੈਗਾ, ਚਲੋ ਮੈਂ ਬੱਚਾ ਚੁੰਘ ਲੂਗਾ। ਬਾਲਟੀ ਵੀ ਤੁਸੀਂ ਦੇਖ ਸਕਦੇ ਹੋ, ਲੀਟਰਾਂ ਨਾਲ ਮੈਨੂੰ ਨਰਮ ਚਵਾਈ ਕਰਕੇ ਝੱਗ ਜ਼ਿਆਦਾ ਚੜ੍ਹ ਜਾਂਦੀ ਆ। ਇਹ ਵੀ ਆਪਣੇ ਮਿੱਤਰ ਪਿਆਰੇ ਆਏ ਹੋਏ ਸੀਗੇ, ਇਹਨਾਂ ਨੂੰ ਕਹਿੰਦਾ ਮੈਂ ਚਲੋ ਤੁਸੀਂ ਦੁੱਧ ਬਾਲਟੀ 'ਚ ਪਾ ਕੇ ਦਿਖਾ ਦਿਓ। ਬਾਲਟੀ ਆਪਾਂ ਉੱਤੇ ਧਰਤੀ ਸੀ, ਵਜਨ ਕੱਢਤਾ ਸੀ ਬਾਲਟੀ ਦਾ, ਜ਼ੀਰੋ ਕਰਿਆ ਪਿਆ ਕੰਡਾ। ਛੇ ਕਿੱਲੋ ਸੱਤ ਸੌ ਅੱਸੀ ਸੱਠ ਸੱਠ ਗ੍ਰਾਮ ਦੁੱਧ ਹੋ ਗਿਆ, ਪੌਣੇ ਕੁ ਸੱਤ ਕਿੱਲੋ ਦੁੱਧ ਚੋਣ ਚੋਣ ਦਾ, ਕਿੱਲੋ ਦੇ ਨੇੜੇ ਤੇੜੇ ਦੁੱਧ ਆਪਾਂ ਬੱਚੇ ਨੂੰ ਵੀ ਛੱਡਤਾ ਹੋਊ। ਚਲੋ ਪੰਦਰਾਂ ਤੋਂ ਬਾਹਰ ਬਾਹਰ, ਸੋਲਾਂ ਤੋਂ ਘੱਟ ਦੁੱਧ ਤੁਸੀਂ ਦੋ ਟਾਈਮ ਤਿੰਨ ਟਾਈਮ ਤੇ ਤਸੱਲੀ ਕਰ ਸਕਦੇ ਹੋ।